ਸਰ, ਹੋਣਾ ਕੀ, ਇੱਥੇ ਬੈਠੇ ਦੀ ਪਰਚੀਆਂ ਕੱਟਣ ਦੇ ਸੀ, ਅਸੀਂ ਵੋਟਾਂ ਪਾ ਕੇ ਆਂਦੇ ਪਏ ਸੀ। ਸਰਪੰਚ ਵੋਟਾਂ ਉੱਤੇ ਪਰਚੀਆਂ ਕੱਟਦੇ ਪਏ ਸੀ। ਜੋਤੀ ਡਰਾਈਵਰ ਆਇਆ ਆ ਗੱਡੀ ਵਿੱਚੋਂ, ਜੋਤੀ ਨੇ ਆਣ ਕੇ ਨਾ ਕਿਰਪਾਨ ਕੱਢ ਕੇ ਤੇ ਥਾਪਾ ਜੀ ਦੇ ਸਿਰ 'ਚ ਕਿਰਪਾਨ ਮਾਰ ਦਿੱਤੀ ਹੈ। ਉਹਦੇ ਵਾਲੇ ਵੇਖ ਕੇ ਬਾਕੀ ਜਿਹੜੇ ਗੰਜੂ ਦੇ ਬੰਦੇ ਸੀ ਨਾ, ਗੰਜੂ ਦੇ ਬੰਦੇ ਉਹ ਆਣ ਕੇ ਸਾਰੇ ਪੈ ਗਏ ਨੇ। ਘੱਟੋ ਘੱਟ ਬਾਹਰੋਂ ਬੰਦੇ ਸੱਦ ਕੇ ਲਿਆਂਦੇ ਗੰਜੂ ਨੇ। ਘੱਟੋ ਘੱਟ 25-30 ਬੰਦੇ ਸੀ ਜਿਨ੍ਹਾਂ ਨੇ ਮਾਰਿਆ ਹੈ। ਪੰਜਾਂ ਛੇਆਂ ਬੰਦਿਆਂ ਦੇ ਸਿਰ ਪਾੜ ਦਿੱਤੇ। ਇੱਕ ਪਰਿਵਾਰ ਦੇ ਬੱਚੇ ਬੰਦੇ ਜਿਹੜੇ ਪੰਜ ਛੇ ਜਿਹੜੇ ਇੱਕੋ ਪਰਿਵਾਰ ਦੇ ਬੰਦਿਆਂ ਦੇ ਸਿਰ ਪਾੜੇ ਨੇ ਇਹਨਾਂ ਨੇ।
ਦੇਖੋ, ਪਿੰਡ ਸਾਧੂ ਚੱਕ ਕਾਲ ਆਈ ਹੈ ਕਿ ਇੱਥੇ ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ, ਉਹਨਾਂ
ਸਰ, ਇੱਕ ਬਜ਼ੁਰਗ ਸੀ ਸਾਡੇ ਦਾਦਾ ਜੀ ਸਰ, ਉਹਨਾਂ ਦੇ ਵੀ ਇਹਨਾਂ ਨੇ ਕਿਰਪਾਨ ਮਾਰੀ ਹੈਗੀ, ਕਾਫੀ ਸੱਟਾਂ ਲੱਗੀਆਂ। ਸਰ, ਸਾਨੂੰ ਇਨਸਾਫ ਚਾਹੀਦਾ। ਇਹਨਾਂ ਨੇ ਨਾ ਬਾਹਰੋਂ ਬੰਦੇ ਸੱਦਿਆ ਤੇ ਅਚਾਨਕ ਹੀ ਅਟੈਕ ਕੀਤਾ ਸਾਡੇ ਉੱਪਰ।
ਇੱਥੋਂ ਦਾ ਇੱਕ ਲਾਗੇ
ਇਹ ਪਹਿਲਾਂ ਹੀ ਤਿਆਰ ਆਏ ਕਿ ਇਹਨਾਂ ਨੇ
ਇਹ ਨਾ ਪਹਿਲਾਂ ਤੇ ਆਏ ਸੀ ਤੇ ਅਸੀਂ ਕੁਛ ਨਾ ਕੁਛ ਕਰਨਾ ਕਰਨਾ ਹੈ।
ਫੋਨ ਵੀ ਖੋ ਕੇ ਲੈ ਗਏ।
ਇਹ ਹਥਿਆਰ ਪਹਿਲਾਂ ਹੀ ਲਿਆ ਕੇ ਰੱਖੇ ਉਹਨਾਂ ਨੇ, ਹਥਿਆਰ ਪਹਿਲਾਂ ਹੀ ਇੱਥੇ ਲਿਆ ਕੇ ਰੱਖੇ, ਜੱਟ ਨਾ ਮਾਰਨੇ ਸਾਡੇ ਕਿਸੇ ਜੀ ਨੇ ਕੋਈ ਵੀ ਹਥਿਆਰ ਨਹੀਂ ਲਿਆਂਦਾ।
ਬੰਦਿਆਂ ਦੇ ਨਾਲ ਦਾਤਰ ਦੇ ਨਾਲ ਉਹਨਾਂ
ਇਹਨਾਂ ਦੇ ਜਾਨੋਂ ਹੀ ਮਾਰਨਾ ਹੈ ਇੱਕ ਹਿਸਾਬ ਦੇ ਕਿ ਮਾਰ ਕੇ ਹੀ ਜਾਣਾ।
ਜਿਹਦੇ ਵਿੱਚ ਕਈ ਸਾਡੇ
ਕਿੰਨੇ ਬੰਦਿਆਂ ਨੂੰ ਸੱਟਾਂ ਮਾਰ ਕੇ ਗਏ ਨੇ?
ਇਹ ਸਾਡੇ 8-9 ਬੰਦੇ ਹੈਗੇ ਜਿਹਨਾਂ ਨੇ ਮਾਰਿਆ।
ਤੇ ਜਦੋਂ ਮੈਨੂੰ ਪਤਾ ਲੱਗਾ ਇਹ ਕਹਿ ਰਹੇ ਸੀ ਬੂਥ ਨਹੀਂ ਲੱਗਣ ਦੇਣਾ ਤੇ ਜਿਹੜਾ 2 ਘੰਟੇ ਰਹਿ
ਸਰ, ਹਸਪੀਟਲ ਆ, ਸਾਨੂੰ ਨਹੀਂ ਪਤਾ ਕਿ ਉਹਨਾਂ ਦੇ ਕਿੰਨੀਆਂ ਸੱਟਾਂ ਲੱਗੀਆਂ ਕਿੰਨਾ ਨਹੀਂ, ਅਸੀਂ ਦੇਖਿਆ ਨਹੀਂ ਹੈਗਾ। ਉਹ ਤੇ ਗੱਡੀ 'ਚ ਪਾ ਕੇ ਉਸੇ ਟਾਈਮ ਲੈ ਗਏ, ਹੁਣ ਉਹ ਬਾਅਦ 'ਚ ਪਤਾ ਲੱਗਿਆ ਕਿੰਨੇ ਸੱਟੇ।
ਮਤਲਬ ਇੱਥੇ ਬੈਠੇ ਸੀਗੇ ਤਾਂ ਅਚਾਨਕ ਉਹਨਾਂ ਨੇ ਹਮਲਾ ਕੀਤਾ।
ਉਹ ਇੱਥੇ ਅਚਾਨਕ ਬੈਠੇ ਬੈਠੇ ਨੂੰ ਆਣ ਕੇ ਉਹਨਾਂ ਨੇ ਮਾਰਨਾ
ਅਚਾਨਕ ਹਮਲਾ ਕੀਤਾ ਉਹਨਾਂ ਨੇ, ਅਚਾਨਕ ਹਮਲਾ
ਇਹਨਾਂ ਦੀ
ਸ਼ੁਰੂ ਕਰ ਦਿੱਤਾ ਸਰ, ਸਾਨੂੰ
ਕੀਤਾ ਹੈ।
ਯੋਗਤਾ ਹੈ ਤੇ ਇੱਥੇ ਆਣ ਕੇ ਰੋਕਣ ਤੇ ਇਹਨਾਂ ਨੂੰ ਦੱਸੀਏ 19 ਦੀ 21 ਨਾ ਮੋੜਾਂਗੇ ਇਹੋ ਜਿਹੇ।
ਇਨਸਾਫ ਚਾਹੀਦਾ।
ਮੁੜ ਕੇ ਮੈਂ ਇਹਨਾਂ ਨੂੰ ਤੁਹਾਡੇ ਮਾਧਿਅਮ ਨਾਲ ਕਹਿ ਦੇਣਾ, ਮੁੜ ਕੇ ਵਿੱਚ ਬੰਦੇ ਪਾ ਕੇ ਲੱਤਾਂ ਮਾਰ ਕੇ ਬਹੁਤ ਜ਼ਿਆਦਾ ਜੋਬਨ ਸੋ ਕਾਂਗਰਸ ਪਾਰਟੀ ਦੇ ਵਰਕਰ ਚਾਹੀਆ ਪਿੰਡ ਦੇ ਵਿੱਚ ਵੀ ਕਿਸੇ ਕੈਂਡੀਡੇਟ ਵੱਲੋਂ ਜਿਹੜਾ ਉੱਥੇ ਵੀ ਸਾਡਾ ਜਿਹੜਾ ਅੰਦਰ ਪਹਿਲਾਂ ਜਾਲੀ ਵੋਟਾਂ ਪਾਈਆਂ, ਉੱਥੋਂ ਤੁਰੰਤ ਜਿਹੜਾ ਪੀਆਰ ਆਪਣੇ ਪ੍ਰੀਜ਼ਾਈਡਿੰਗ ਅਫਸਰ ਆ ਉਹਨੂੰ ਬਦਲਿਆ। ਉੱਥੇ ਉਹਨੇ ਬੈਲਟ ਪੇਪਰ ਪਾੜ ਕੇ ਤੇ ਡੱਬੇ 'ਚ ਸੁੱਟੇ, ਜਿਹਦਾ ਫਰਕ ਨਿਕਲਿਆ ਉਹਦੇ ਤੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਲਈ ਜਿਹੜਾ ਅਸੀਂ ਸ਼ਿਕਾਇਤ ਪਾਈ ਆ ਤੇ ਤੁਰੰਤ ਉਹਨਾਂ ਨੇ ਉੱਥੇ ਨਵੇਂ ਅਫਸਰ ਜਿਹੜੇ ਡਿਪਿਊਟ ਕੀਤੇ ਆ। ਸੋ ਮੁੜ ਕੇ ਬਦਲਾਅ ਨੂੰ ਹਲਕਾ ਹੋ ਗਿਆ। ਸੋ ਬਦਲਾਅ ਨੂੰ ਹਲਕਾ ਹੋ ਗਿਆ, ਕਦੀ ਹਲਕਾਏ ਇੱਧਰ ਪੈਂਦੇ ਆ ਵਰਕਰਾਂ, ਕਦੀ ਉੱਧਰ ਪੈਂਦੇ ਆ। ਸੋ ਇਲੈਕਸ਼ਨਾਂ ਜਿਹੜੀਆਂ ਉਹ ਇਸ ਤਰ੍ਹਾਂ ਨਹੀਂ ਲੜੀਆਂ ਜਾਂਦੀਆਂ, ਇਲੈਕਸ਼ਨਾਂ ਲੋਕਾਂ ਦੇ ਪਿਆਰ ਦੇ ਨਾਲ ਲੜੀਆਂ ਜਾਂਦੀਆਂ। ਜਿਹੜਾ ਕਿਸੇ ਦਾ ਕੀ ਪਤਾ ਕਿ ਅੰਦਰ ਜਾ ਕੇ ਕਿਹਨੂੰ ਪਾ ਦੇਣਾ। ਜੇ ਇੱਥੇ ਦਾਤਰ ਚਲਾਵਾਂਗੇ, ਅੰਦਰ ਜਾ ਕੇ ਕਿਸੇ ਦਾ ਮੂੰਹ ਨਹੀਂ ਫੜ ਲੈਣਾ। ਜਿੰਨੀ ਬਦਮਾਸ਼ੀ ਕਰਾਂਗੇ ਓਨੇ ਲੋਕ ਉਸ ਗੱਲ ਦਾ ਵਿਰੋਧ ਕਰਦੇ ਆ। ਅੰਦਰ ਜਾ ਕੇ ਜਦੋਂ ਵੋਟ ਪਾਉਣੀ ਆ, ਉਹ ਫਿਰ ਉਹਨਾਂ ਦਾ ਆਪਣਾ ਅਧਿਕਾਰ ਆ, ਕਦੀ ਧੱਕੇਸ਼ਾਹੀ ਨਾਲ ਵੋਟ ਨਹੀਂ ਪੈਂਦੀ। ਸੋ ਇੱਥੇ ਕਾਂਗਰਸ ਪਾਰਟੀ ਦੇ ਵਰਕਰ, ਸਾਰੀਆਂ ਮਹਿਲਾਵਾਂ ਵੀ ਇੱਥੇ ਡਟ ਕੇ ਖੜੀਆਂ, ਕੋਈ ਇਸ਼ੂ ਨਹੀਂਗਾ। 4 ਵਜੇ ਤੱਕ ਇੱਥੇ ਮੈਂ ਆਪ ਬੈਠੂੰਗਾ, ਬੂਥ ਵੀ ਲਾਵਾਂਗੇ, ਜੇ ਛੱਤਰ ਪਰੇਡ ਕਰਨ ਦੀ ਲੋੜ ਪਈ ਤੇ ਛੱਤਰ ਪਰੇਡ ਵੀ ਕਰਾਂਗੇ ਹੁਣ।
ਬਿਲਕੁਲ।
ਹਾਂ,
ਇੱਕ ਜਦੋਂ ਉੱਥੇ ਵੋਟਾਂ ਜਿਹੜੀਆਂ ਜਾਲੀ ਪਾਈਆਂ ਗਈਆਂ ਸੀਗੀਆਂ ਤੇ ਜਦੋਂ ਫਰਾਰ ਹੋਇਆ ਮੌਕੇ ਤੋਂ, ਬਾਹਰ ਕੁਝ ਵਰਕਰ ਵੀ ਹੈਗੇ ਸੀਗੇ, ਉਹ ਜਾਣੀਆਂ ਪਛਾਣੀਆਂ ਸ਼ਕਲਾਂ ਵੀ ਸੀਗੀਆਂ, ਸਾਰਿਆਂ ਨੂੰ ਪਤਾ ਕੌਣ ਨੇ ਕੌਣ ਨਹੀਂ। ਉਹਨਾਂ ਵੱਲੋਂ ਕਾਬੂ ਨਹੀਂ ਕੀਤਾ ਗਿਆ। ਪੱਤਰਕਾਰ ਨੂੰ ਰੋਕਿਆ ਗਿਆ ਕਿ ਉਹ ਤੂੰ ਕਿਉਂ ਜਾ ਰਿਹਾ ਉਹਦੇ ਮਗਰ, ਤੇ ਉਹ ਘਰ ਦੇ ਵਿੱਚ ਵੜਿਆ।
ਮੈਂ ਤੁਹਾਨੂੰ ਦੱਸਣਾ, ਜਦੋਂ ਅਫਸਰਸ਼ਾਹੀ ਜਿਹੜੀ ਉਹ ਪ੍ਰੈਸ਼ਰ ਹੇਠ ਆ ਤੇ ਉਹਨਾਂ ਤੁਹਾਨੂੰ ਹੀ ਰੋਕਣਾ ਹੈ, ਤੁਸੀਂ ਚੌਥਾ ਪਿੱਲਰ ਹੋ, ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੋ ਤੁਸੀਂ। ਜੇ ਤੁਸੀਂ ਅੰਦਰ ਚਲੇ ਜਾਂਦੇ ਤੇ ਤੁਸੀਂ ਆਪਣੀ ਵੀਡੀਓ 'ਚ ਕੈਮਰੇ 'ਚ ਕੈਦ ਕਰ ਲੈਣੇ ਸੀ ਸਾਰੀਆਂ ਉਹਨਾਂ ਦਾ ਐਪੀਸੋਡ, ਤੇ ਤੁਹਾਨੂੰ ਕਿਵੇਂ ਜਾਣ ਦਿੰਦੇ ਅੰਦਰ? ਸੋ ਇਸ ਕਰਕੇ ਪ੍ਰੈਸ਼ਰ ਹੇਠ ਨੇ। ਕੁਝ ਅਫਸਰ ਚੰਗੇ ਵੀ ਆ, ਮੈਂ ਉਹਨਾਂ ਦੀ ਦਾਦ ਦਿੰਦਾ। ਜਿਹੜੀ ਉੱਥੇ ਲੇਡੀ ਜਿਹੜੇ ਸੀ ਉੱਥੇ ਸਿਵਲ ਸਟਾਫ ਸੀ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਦੇ ਨਾਲ, ਜਦੋਂ ਉਹਨੇ ਵੋਟਾਂ ਅੰਦਰ ਪਾਈਆਂ ਡੱਬੇ 'ਚ, ਉਹਨਾਂ ਨੇ ਇਸ ਗੱਲ ਦਾ ਵਿਰੋਧ ਕਰਕੇ ਉਹ ਬਾਹਰ ਆ ਗਈਆਂ ਸਕੂਲੋਂ ਵੀ ਅਸੀਂ ਗਲਤ ਕੰਮ ਨਾ ਕਰਨਾ ਨਾ ਕਰਨ ਦੇਣਾ, ਕੱਲ ਨੂੰ ਸਾਡੇ ਤੇ ਐਕਸ਼ਨ ਹੋਊਗਾ। ਸੋ ਇਹੋ ਜਿਹੇ ਅਫਸਰ ਵੀ ਚੰਗੇ ਵੀ ਹੁੰਦੇ ਨੇ, ਕੁਝ ਮਾੜੇ ਵੀ ਹੁੰਦੇ ਨੇ। ਸੋ ਕਈ ਬਰਸਾਤੀ ਡੱਡੂ ਅੱਜ ਸ਼ਹਿਰੋਂ ਆਣ ਕੇ ਤੁਰੇ ਫਿਰਦੇ ਨੇ, ਉਹਨਾਂ ਦਾ ਕੰਮ ਕੀ ਆ ਬੂਥਾਂ ਦੇ ਸਕੂਲਾਂ ਦੇ ਅੰਦਰ? ਸੋ ਸਮਾਂ ਆਉਣਾ ਵਾ, ਇਹਨਾਂ ਸਾਰਿਆਂ ਨੂੰ ਜਿਹੜਾ ਵਾ ਅਸੀਂ ਬਹੁਤੇ ਇਹਨਾਂ ਵਾਂਗੂ ਸਾਨੂੰ ਪਿੱਟਣ ਦੀ ਲੋੜ ਨਹੀਂ। ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਅੱਜ ਕਾਂਗਰਸ ਪਾਰਟੀ ਦਾ ਇਹਨਾਂ ਦਾ ਲੀਡਰ ਪਿੰਡਾਂ 'ਚ ਆਪ ਤੁਰੇ ਫਿਰਦੇ ਆ। ਜਦੋਂ ਸਮਾਂ ਆ ਗਿਆ, ਇਹਨਾਂ ਦਾ ਲੀਡਰ ਘਰੋਂ ਨਹੀਂ ਨਿਕਲਦਾ ਹੁੰਦਾ। ਇਹ ਮੈਂ ਇਹਨਾਂ ਦੇ ਵਰਕਰਾਂ ਨੂੰ ਦੱਸਦਾ, ਉੱਥੋਂ ਫੋਨ ਕਰੀ ਜਾਣਾ ਇਹਨਾਂ ਨੇ ਵੀ ਉਹ ਕੀ ਹੋ ਗਿਆ, ਕੀ ਹੋ ਗਿਆ। ਇਹ ਇਸ ਕਰਕੇ ਇਹਨਾਂ ਦੇ ਵਰਕਰਾਂ ਨੂੰ ਮੈਂ ਚੇਤਾਵਨੀ ਦਿੰਦਾ, ਬੰਦੇ ਦੇ ਪੁੱਤ ਬਣ ਜਾਓ, 19 ਦੀਆਂ 51 ਕਰਕੇ ਮੋੜਾਂਗੇ। ਹੁਣ ਜੇ ਕਿਤੇ ਕਿਸੇ ਪਿੰਡ 'ਚ ਵੀ ਹੁਣ ਇਹਨਾਂ ਨੇ ਕੀਤਾ ਤੇ ਉੱਥੇ ਛਿੱਤਰ ਪਰੇਡ ਜਿੰਨੀ ਕੀਤੀ ਉਨੀ ਕਰਾਂਗੇ ਇਹਨਾਂ ਦੀ।
ਬਿਲਕੁਲ, ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਖਰਾਬੀ ਕਰੇਗਾ।
ਭਾਈ ਆਏ ਇੱਕ ਮਿੰਟ, ਉਹ ਲਫੁਲ
ਉਹ ਲਿਆ ਬੁਲਾਉਣ
ਆ ਜਾ ਇੱਧਰ ਤੂੰ।
ਨਹੀਂ ਨਹੀਂ, ਕੁਝ ਨਹੀਂ।
ਇਹਨਾਂ ਨੇ ਟਾਈਮ ਵੇਸਟ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਵੀ ਵੋਟਾਂ ਦੁਬਾਰਾ ਨਾ ਕਰੋ। ਹਾਂ, ਮੈਂ ਮੰਗਾ ਲਈ ਹੈ।
ਅਸ਼ੋਕ ਕੁਮਾਰ, ਪਿੰਡ ਸਾਧੂਚੱਕ ਤੋਂ ਸਾਬਕਾ ਸਰਪੰਚ ਆ ਜੀ। ਕਾਂਗਰਸ ਦੀ ਮੈਂ ਸਰਪੰਚ ਰਿਹਾ ਤੇ ਵਰਕਰ ਮੇਰੇ ਨਾਲ ਬੈਠੇ ਸੀ ਆਪਣੇ, ਮੇਰੇ ਫਾਦਰ ਸਾਹਿਬ ਵੀ ਨਾਲ ਬੈਠੇ ਸੀ। ਆਪਾਂ ਉੱਥੇ ਬੂਥ ਦੇ ਉੱਤੇ ਪਰਚੀਆਂ ਬੜੇ ਮਾਣ ਨਾਲ, ਬੜੇ ਅਮਨ ਮਾਨ ਨਾਲ ਚੱਲ ਰਿਹਾ ਸੀ ਸਾਰਾ ਪੋਲਿੰਗ ਦਾ ਕੰਮ। ਬੂਥ ਤੇ ਬਹਿ ਕੇ ਪਰਚੀਆਂ ਪੁਰਚੀਆਂ ਕੱਟ ਰਹੇ ਸੀ, ਜਿਹੜਾ ਕੋਈ ਆ ਰਿਹਾ ਸੀ ਉਹਨੂੰ ਦੇ ਰਹੇ ਸੀ। ਬੜਾ ਵਧੀਆ। ਤੇ ਉਹਦੇ ਚਿਰ ਨੂੰ ਜਿਹੜਾ ਬਲਾਕ ਸੰਮਤੀ ਮੈਂਬਰ ਆ ਨਾ ਹੱਲੇ ਹੱਲੇ ਤੋਂ ਚੋਣ ਦੇ ਜੋਤੀ, ਉਹ ਆ ਕੇ ਤੇ ਆ ਕੇ ਕਹਿੰਦਾ ਥਾਪੇ ਨੂੰ ਫੜ ਲਓ ਜੀ। ਆ ਕੇ ਦਾਤਰ ਲੈ ਕੇ ਤਿੰਨ ਚਾਰ ਬੰਦੇ ਸੀ। ਫਿਰ ਉੱਥੇ ਘੱਟੋ ਘੱਟ 40-50 ਬੰਦੇ ਸੀ ਜਿਹੜੇ ਮੇਰੇ ਪਿੰਡ ਦੇ ਮੌਜੂਦਾ ਸਰਪੰਚ ਦਾ ਹਾਊਸਮੈਂਟ ਵੀ ਹੈਗਾ ਸੀ, ਉਹਦਾ ਅੱਗੇ ਫਾਦਰ ਵੀ ਹੈਗਾ, ਨਾਲ ਉਹਦਾ ਚਾਚਾ ਵੀ ਹੈਗਾ, ਨਾਲ ਉਹਦੇ ਉਹਦੇ ਬ੍ਰਦਰ ਸੀ, ਨਾਲ ਹੋਰ ਉਹਨਾਂ ਬਾਹਰੋਂ 30-40 ਅਣਪਛਾਤੇ ਬੰਦੇ ਸੱਦੇ ਦੇ ਸੀ। ਉਹਨਾਂ ਆ ਕੇ ਸਿੱਧਾ ਹਮਲਾ ਕਰਤਾ। ਫਿਰ ਆਪਾਂ ਆਪਣੀ ਬੜੀ ਮੁਸ਼ਕਲ ਜਾਨ ਜੂਨ ਬਚਾ ਕੇ ਤੇ ਇੱਥੋਂ ਤੱਕ ਪਹੁੰਚੇ ਹਾਂ। ਬਾਕੀ ਦਾਤਰ ਵੀ ਹੈਗੇ ਸੀ, ਕਿਰਪਾਨਾਂ ਵੀ ਹੈਗਾ। ਜੋਤੀ ਕੋਲ ਤੇ ਕਿਰਪਾਨ ਸੀ, ਮੈਂ ਖੁਦ ਵੇਖੀ, ਉਹਨੇ ਮੇਰੇ ਮਾਰੀ ਵੀ ਹੈਗੀ ਆ, ਹੱਥ ਦੇ ਉੱਤੇ ਵੱਜੀ ਹੈ ਜੀ। ਦੋ ਤਿੰਨ ਵਾਰ ਹੋਇਆ ਜੀ। ਫਿਰ ਮੈਂ ਕੁਰਸੀ ਅੱਗੇ ਦੇ ਕੇ ਡੱਕੀ ਵੀ ਹੈਗੀ ਆ, ਪਰ ਹੱਥ ਤੇ ਜ਼ਿਆਦਾ ਸੱਟ ਲੱਗੀ ਹੈ ਜੀ, ਸਿਰ ਤੇ ਲੱਗੀ ਹੈ ਜੀ।
ਤੁਹਾਡੇ ਨਾਲ ਹੋਰ ਵੀ ਬੰਦੇ ਜ਼ਖਮੀ ਹੋਏ?
ਹਾਂਜੀ, ਆ ਮੇਰੇ ਫਾਦਰ ਸਾਹਿਬ ਜ਼ਖਮੀ ਹੋਏ, ਮੇਰੇ ਕਜ਼ਨ ਬ੍ਰਦਰ ਨਾਲ ਜ਼ਖਮੀ ਹੋਏ ਨੇ ਕਸ਼ਮੀਰ ਕੁਮਾਰ ਜੀ ਨਾਲ, ਹੋਰ ਵੀ ਲੱਗੇ, ਹੋਰ ਉੱਥੋਂ ਦੇ ਹੋਰ ਵਰਕਰ ਵੀ ਹੈਗੇ ਸੀ ਜਿਨ੍ਹਾਂ ਦੇ ਉੱਤੇ ਸੱਟਾਂ ਸੁੱਟਾਂ ਵੱਜੀਆਂ, ਪਰ ਚਲੋ ਇੰਜਰੀ ਹੋਣ ਤੋਂ ਬਚ ਗਏ ਆ।
ਪਿੰਡ ਸਾਧੂ ਚੱਕ ਵਿਖੇ ਜਿਹੜਾ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਨੇ, ਉੱਥੋਂ ਸਾਬਕਾ ਸਰਪੰਚ ਨੇ, ਉਹਨਾਂ ਦੇ ਫਾਦਰ ਨੇ ਇੱਥੇ ਨਾਲ, ਉਹਨਾਂ ਦੇ ਸਪੋਰਟਰ ਨੇ, ਤਿੰਨ ਬੰਦੇ ਜਿਹੜੇ ਇੰਜਰ ਹੋਏ ਆ, ਜਿਨ੍ਹਾਂ ਤੇ ਬੂਥ ਤੇ ਜਾ ਕੇ ਕੁਝ ਇੱਥੋਂ ਦਾ ਜਿਹੜਾ ਕੈਂਡੀਡੇਟ ਸੀ ਝਾੜੂ ਬੌਕਰ ਪਾਰਟੀ ਦਾ ਜਿਹੜਾ ਬਲਾਕ ਸੰਮਤੀ ਕੈਂਡੀਡੇਟ ਸੀ ਦੁਪਿੰਦਰ ਜੋਤੀ ਕਰਕੇ, ਉਹਨਾਂ ਨੇ ਕੁਝ ਅਣਪਛਾਤੇ ਨਾਲ ਨੌਜਵਾਨ ਲਿਆ ਕੇ ਉਹਨਾਂ ਨੇ ਹਮਲਾ ਕੀਤਾ, ਜਿਹਦੇ ਦੌਰਾਨ ਜਦੋਂ ਬੰਦਾ ਆਪਣੇ ਤਰੀਕੇ ਦੇ ਨਾਲ ਕੰਮ ਤੇ ਲੱਗਾ ਹੋਇਆ ਆਪਣੇ ਧਿਆਨ ਦੇ ਵਿੱਚ ਤੇ ਉਹਦੇ ਤੇ ਇੱਕਦਮ ਹਮਲਾ ਕਰ ਦੇਣਾ। ਜੇ ਕੋਈ ਲੜਨਾ ਵੀ ਸੀ ਤੇ ਫਿਰ ਡਟ ਕੇ ਸਾਹਮੋ ਸਾਹਮਣੇ ਪੈਂਦੇ, ਸਿੱਧਾ ਉੱਤੇ ਵਾਰ ਕਰਨਾ ਗਲਤ ਗੱਲ ਆ। ਸੋ ਉਹਦੇ ਵਿੱਚ ਜਿਹੜਾ ਇਹਨਾਂ ਦੇ ਸਿਰ ਤੇ ਵੀ ਇੰਜਰੀ ਆਈ ਹੈ, ਸਾਰਿਆਂ ਦੇ ਟਾਂਕੇ ਲੱਗੇ ਆ, ਇੱਕ ਹੱਥ ਤੇ ਚੋਟ ਆ। ਸੋ ਜਿਨ੍ਹਾਂ ਦਾ ਇੱਥੇ ਪਤਾ ਲੈਣਾ, ਜਦੋਂ ਪਤਾ ਲੱਗਾ ਮੈਂ ਮੌਕੇ ਤੇ ਪਿੰਡ ਪਹੁੰਚਿਆ ਤੇ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਹਨਾਂ ਨੂੰ ਕੁੱਟ ਮਾਰ ਲਿਆ ਤੇ ਹੁਣ ਇਹ ਜਿਹੜਾ ਬੂਥ ਕੈਪਚਰ ਕਰਨਾ। ਉੱਥੇ ਉਹਨਾਂ ਟਾਈਮ ਮੈਂ ਬੂਥ ਤੇ ਆਪ ਬੈਠਾ ਤੇ ਮੈਂ ਲਾਈਵ ਹੋ ਕੇ ਅੱਗੇ ਵੀ ਕਿਹਾ ਸੀ ਵੀ ਜੇ ਆਪ ਬੈਠਾ ਵਾਂ ਪਿੰਡ 'ਚ ਜੇ ਤੇ ਹੁਣ ਹਿੰਮਤ ਹੈਗੀ ਆ ਤੇ ਹੁਣ ਆਣ ਕੇ ਵੇਖੋ, ਤੇ ਹੁਣ ਇੱਟ ਦਾ ਜਵਾਬ ਪੱਥਰ ਨਾਲ ਦਵਾਂਗੇ, ਜੇ ਲੋੜ ਪਈ ਛਿੱਤਰ ਪਰੇਡ ਵੀ ਇਹਨਾਂ ਦੀ ਕਰਾਂਗੇ। ਸੋ ਇਹੋ ਜਿਹੇ ਲੋਕ ਜਿਹੜੇ ਨੇ ਮੁੜ ਕੇ ਰਿਸ਼ਤੇਦਾਰੀਆਂ ਲੱਭਦੇ ਹੁੰਦੇ ਆ, ਰਿਸ਼ਤੇਦਾਰੀਆਂ ਲੱਭ ਕੇ ਮੁੜ ਕੇ ਪੈਰ ਫੜਦੇ ਹੁੰਦੇ ਆ। ਸੋ ਮੈਂ ਇਹਨਾਂ ਨੂੰ ਇੱਕ ਗੱਲ ਕਹਿ ਦੇਣਾ ਚਾਹੁੰਦਾ ਵੀ ਜਿਹੜੀ ਤੁਸੀਂ 19 ਕਰਕੇ ਮੋੜੀ ਆ, ਇਹਦੀ ਮੈਂ 21 51 ਕਰਕੇ ਮੋੜੂੰਗਾ, ਤੁਸੀਂ ਅੱਧਾ ਘੰਟਾ ਨਹੀਂ ਝੱਲਣਾ। ਇਹਨਾਂ ਦਾ ਜਿਹੜਾ ਲੀਡਰ ਆ ਉਹ ਵੀ ਬਹੁਤ ਦਲੇਰ ਆ, ਮੈਂ ਜਾਣਦਾ, ਬੜਾ ਵਧੀਆ ਤਰੀਕੇ ਨਾਲ ਜਾਣਦਾ, ਜਿਹਨੇ ਡਾਕਖਾਨੇ ਚੌਂਕ 'ਚ ਉੱਥੇ ਬੱਬੇ ਵਾਲੀ ਸਾਹਿਬ ਦੇ ਬੰਦਿਆਂ ਕੋਲ ਤੁਹਾਡੇ ਸਾਹਮਣੇ ਪੁੱਛ ਲਿਓ ਕੀ ਕੀਤਾ ਸੀ। ਜਿਹੜਾ ਲੀਡਰ ਆਪ ਖਾ ਲੈਂਦਾ ਸੀ ਆਪ, ਤੇ ਉਹਨੇ ਕਿਸੇ ਨੂੰ ਕੀ ਬਚਾਉਣਾ। ਸਮਾਂ ਆ ਲੈਣ ਦੇ ਇਹਨਾਂ ਨੂੰ, ਇਹਨਾਂ ਦਾ ਲੀਡਰ ਤੇ ਪਿੱਛੇ ਆਉਂਦਾ ਨਹੀਂ। ਅਸੀਂ ਤਾਂ ਆਪਣੇ ਵਰਕਰਾਂ ਦੇ ਮਗਰ ਉੱਥੇ ਬੂਥ ਤੇ ਬੈਠੇ ਜਾ ਕੇ ਪਿੰਡ ਪਿੰਡ ਗਏ ਆ। ਇਹਨਾਂ ਦਾ ਲੀਡਰ ਘਰੋਂ ਬਾਹਰ ਨਹੀਂ ਨਿਕਲਣਾ। ਇਹਨਾਂ ਦੇ ਮੈਂ ਘੜੰਮ ਚੌਧਰੀਆਂ ਨੂੰ ਦੱਸਦਾ, ਸਮਾਂ ਥੋੜਾ ਰਹਿ ਗਿਆ, ਤੁਹਾਨੂੰ ਮੈਂ ਦੱਸ ਦਿਆਂਗਾ ਵੀ ਕਿੱਦਾਂ ਸਾਡੇ ਵਰਕਰਾਂ ਤੇ ਹਮਲੇ ਕਰੀਦੇ ਆ ਤੇ ਕਿੱਦਾਂ ਤੁਹਾਨੂੰ।
ਕਿੱਦਾਂ ਦੇ ਹਥਿਆਰ ਇਹਨਾਂ ਕੋਲ ਜੀ?
ਉਹਨਾਂ ਕੋਲ ਦਾਤਰ ਕਿਰਪਾਨਾਂ ਸੀ, ਬਾਕੀ ਬਿਹਤਰ ਇਹਨਾਂ ਨੂੰ ਪਤਾ। ਹੁਣ ਇਹਨਾਂ ਆਪਣੇ ਧਿਆਨ ਦੇ ਵਿੱਚ ਕੰਮ ਕਰੋ ਤੇ ਉਹਨਾਂ ਦੇ ਉੱਤੇ ਇੱਕਦਮ ਆਣ ਕੇ ਵਾਰ ਕਰ ਦੇਣਾ, ਉਦੋਂ ਕੀ ਪਤਾ ਕੀ ਕਿਹੜਾ ਕਿਹੜਾ ਹਥਿਆਰ ਸੀ। ਸੋ ਇਹੋ ਹੀ ਨਹੀਂ ਇਕੱਲਾ, ਹੋਰ ਪਿੰਡਾਂ ਦੇ ਵਿੱਚ ਬਦਮਾਸ਼ੀਆਂ ਕੀਤੀਆਂ। ਉੱਥੇ ਭੱਠਾ ਕਲੋਨੀ, ਉੱਥੇ ਤਿੰਨ ਗੱਡੀ ਬਲੈਕ ਕਲਰ ਗੱਡੀ ਤੇ ਆਏ ਤੇ ਉੱਥੇ ਆਣ ਕੇ ਪਿਸਟਲ ਰੱਖਿਆ ਮੇਰੇ ਉੱਥੇ ਮੁੰਡੇ ਤੇ। ਤੇ ਸੋ ਕੋਈ ਗੱਲ ਨਹੀਂ, ਸਮਾਂ ਥੋੜਾ ਰਹਿ ਗਿਆ, ਮਹੀਨੇ ਤਿੰਨ ਆ ਇਹਨਾਂ ਦੇ। ਇਹੋ ਹੀ ਜਿਹੜੇ ਇਹਨਾਂ ਦੇ ਬੰਦੇ ਆ ਉਹ ਅਜੇ ਹੁਣੇ ਹੀ ਰਿਸ਼ਤੇਦਾਰੀਆਂ ਵਿੱਚ ਪਾ ਕੇ ਤੇ ਸੁਨੇਹਾ ਭੇਜਦੇ ਆ। ਸਮਾਂ ਆ ਲੈਣ ਦਿਓ, ਇਹਨਾਂ ਨੂੰ ਦੱਸਾਂਗਾ ਵੀ ਕਿੱਦਾਂ ਕਾਂਗਰਸ ਪਾਰਟੀ ਦੇ ਵਰਕਰਾਂ ਤੇ ਹਮਲੇ ਕੀਤੇ ਆ ਤੇ ਕਿੱਦਾਂ ਜਿੰਨਾ ਇਹਨਾਂ ਨੇ ਇਹਨਾਂ ਤੇ ਜ਼ੁਲਮ ਕੀਤਾ, ਇਹਦਾ ਜਵਾਬ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ।